ਇਸ ਇੰਡਸਟਰੀ 'ਚ ਜਿਹੜੀ 'ਚ ਇਹ ਕੰਮ ਕਰ ਰਿਹਾ ਔਰ ਜਿਸ ਤਰ੍ਹਾਂ ਦਾ ਕੰਮ ਕਰ ਰਿਹਾ, ਹੀ is only, ਹਨਾ, ਇਹ ਇਕੱਲੇ ਹੀ ਹੈ, ਇਹਨੇ ਇਕੱਲੀ ਆਪਦੀ ਆਪਦੀ ਜਿਹੜੀ ਲੀਹ ਆਪ ਖਿੱਚੀ ਹੈ। ਕੋਈ ਸੋਚ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਅਸੀਂ ਕਦੇ ਐਕਸ਼ਨ ਮੂਵੀ ਬਣਾ ਲਾਂਗੇ? So he is the only one ਜਿਹਨੇ ਸ਼ੁਰੂਆਤ ਕੀਤੀ ਇਸ ਇੰਡਸਟਰੀ ਦੇ ਵਿੱਚ, ਇਹ ਰਿਸਕ ਲਿਆ ਪਹਿਲਾਂ ਆ ਕੇ ਵੀ ਯਾਰ ਮੈਂ ਆਪਣੀ ਇਮੇਜ ਇਦਾਂ ਦੀ ਬਣਾਵਾਂ। ਮੇਰਾ ਛੋਟਾ ਭਰਾ ਹੈ ਜੀ। ਅਸੀਂ ਕਹਿੰਦੇ ਹਾਂ ਇੰਡਸਟਰੀ ਇਕੱਠੀ ਹੈ ਸਾਰੇ ਜਾਣੇ, ਪਰ ਈਗੋ ਪ੍ਰੋਬਲਮਸ ਬਹੁਤ ਨੇ ਹਰੇਕ ਨੂੰ, ਹਨਾ। ਜਾਣ ਸਾਰ ਜਿਹੜਾ ਉੱਠ ਕੇ ਜਾਂਦਾ, ਸਾਡੇ ਸੁਭਾਅ ਨੇ ਸਾਰੇ ਪਹਿਲਾਂ ਐਂ ਲੱਗਦਾ ਵੀ ਇਹੋ ਜਿਹੇ ਤਾਂ ਦੁੱਧ ਧੋਤੇ ਕੋਈ ਹੋਣੇ ਨਹੀਂ, ਸਾਰੇ ਘਿਓ ਖਿਚੜੀ ਹੋਏ ਹੁੰਦੇ। ਜਿਹੜਾ ਉੱਠ ਕੇ ਜਾਂਦਾ ਬਸ ਉਹ ਤੋਂ ਬਾਅਦ ਪਲੋਸ ਦਿੰਦੇ ਆ ਸਮਾਰ ਕੇ, ਹਨਾ। ਨੁਕਸ ਕੱਢਣੇ ਬੜੇ ਸੌਖੇ ਆ ਘਰੇ ਬਹਿ ਕੇ ਆਪਾਂ ਉਹਦੇ ਇੱਕ ਅੱਧਾ ਯਾਰ ਕੋਈ ਘਸੁੰਨ ਤਾਂ ਇੱਕੋ ਤਰ੍ਹਾਂ ਪੈਂਦਾ ਮੈਨੂੰ ਲੱਗਦਾ ਸਾਰਿਆਂ ਨੂੰ ਜਿਹਦੇ ਪੈਂਦਾ, ਤਾਂ ਉਹਦੇ 'ਚ ਕੀ ਕਹਾਂਗੇ ਤਾਂ ਮੇਚ ਖਾਂਦਾ, ਕਹਿੰਦੇ ਘਸੁੰਨ ਮੇਚ ਖਾਂਦਾ ਫਲਾਣੀ ਮੂਵੀ ਨਾਲ। ਅੱਜ ਫਸਟ ਟਾਈਮ ਹੈ ਮੈਂ ਸੈਮਲ ਬਾਈ ਤੋਂ ਪਹਿਲਾਂ ਮੈਂ ਬੋਲ ਰਿਹਾ, ਨਹੀਂ ਸੈਮਲ ਬਾਈ ਥੋੜ੍ਹਾ ਬੋਲਣ ਦਿੰਦਾ ਸੀ ਕਿਸੇ ਨੂੰ।
ਬਿੰਨੂ ਬਾਈ, ਮੈਂ ਕਹੂੰਗਾ ਵੀ ਤੁਸੀਂ ਦੋਨਾਂ ਨੇ ਇਕੱਠੇ ਸ਼ੁਰੂਆਤ ਹੈ ਨਾ, ਇਕੱਠੇ ਬਹੁਤ ਚੀਜ਼ਾਂ ਦੇਖੀਆਂ। ਕਪਿਲ ਬਾਈ ਕਹਿੰਦੇ ਸੀਗੇ ਵੀ ਉਹਨਾਂ ਨਾਲ ਹੀ ਬੈਠ ਕੇ ਜਹਾਜ਼ 'ਚ ਸਫ਼ਰ ਆਉਂਦਾ ਜਿਨ੍ਹਾਂ ਨਾਲ ਸਾਈਕਲ 'ਤੇ ਟਾਈਮ ਕੱਟਿਆ ਹੋਵੇ। ਹੁਣ ਤੁਸੀਂ ਦੋਨੋਂ ਇਸ ਟਾਈਮ ਪੰਜਾਬੀ ਇੰਡਸਟਰੀ ਦੇ ਬਹੁਤ ਵੱਡੇ ਸਟਾਰ ਹੋ ਤੇ ਹੁਣ ਦੋਨਾਂ 'ਚ ਕੀ ਗੱਲਾਂ ਹੁੰਦੀਆਂ, ਪੁਰਾਣੇ ਸਮੇਂ ਨੂੰ ਯਾਦ ਕਰਦੇ ਹੋ ਹੁਣ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਮੇਰਾ ਛੋਟਾ ਭਰਾ ਹੈ ਜੀ ਤੇ ਉਹਦਾ ਸਬੂਤ ਇਹੀ ਹੈ ਜਿਹੜਾ ਤੁਸੀਂ ਕਹਿੰਦੇ ਹੋ ਆਨੰਦ ਆਉਂਦਾ ਤਾਂ ਹੀ ਇਕੱਠੇ ਬੈਠੇ ਨੇ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਨਾ ਅਸੀਂ ਕਹਿੰਦੇ ਹਾਂ ਇੰਡਸਟਰੀ ਇਕੱਠੀ ਹੈ ਸਾਰੇ ਜਾਣੇ, ਪਰ ਈਗੋ ਪ੍ਰੋਬਲਮਸ ਬਹੁਤ ਨੇ ਹਰੇਕ ਨੂੰ, ਹਨਾ। ਜਾਣ ਸਾਰ ਜਿਹੜਾ ਉੱਠ ਕੇ ਜਾਂਦਾ, ਸਾਡੇ ਸੁਭਾਅ ਨੇ ਸਾਰੇ ਪਹਿਲਾਂ ਐਂ ਲੱਗਦਾ ਵੀ ਇਹੋ ਜਿਹੇ ਤਾਂ ਦੁੱਧ ਧੋਤੇ ਕੋਈ ਹੋਣੇ ਨਹੀਂ, ਸਾਰੇ ਘਿਓ ਖਿਚੜੀ ਹੋਏ ਹੁੰਦੇ। ਜਿਹੜਾ ਉੱਠ ਕੇ ਜਾਂਦਾ ਬਸ ਉਹ ਤੋਂ ਬਾਅਦ ਪਲੋਸ ਦਿੰਦੇ ਆ ਸਮਾਰ ਕੇ, ਹਨਾ। ਸੋ ਇਹ ਨੇਚਰ ਹੈ, ਪਰ ਮੇਰਾ ਵੀਰ ਮੈਨੂੰ ਪ੍ਰਾਊਡ ਹੈ ਮੇਰੇ ਭਰਾ ਤੇ, ਇਸ ਇੰਡਸਟਰੀ 'ਚ ਜਿਹੜੀ 'ਚ ਇਹ ਕੰਮ ਕਰ ਰਿਹਾ ਔਰ ਜਿਸ ਤਰ੍ਹਾਂ ਦਾ ਕੰਮ ਕਰ ਰਿਹਾ, ਹੀ is the only one, ਹਨਾ। ਇਹ ਇਕੱਲੇ ਹੀ ਹੈ, ਇਹਨੇ ਇਕੱਲੀ ਆਪਦੀ ਆਪਦੀ ਜਿਹੜੀ ਲੀਹ ਆਪ ਖਿੱਚੀ ਹੈ, ਕਿਸੇ ਦੀ ਬਾਂਹ ਫੜ ਕੇ ਨਹੀਂ ਖਿੱਚੀ ਵੀ ਯਾਰ ਕਿਸੇ ਨੂੰ ਕਾਪੀ ਕਰਕੇ ਜਾਂ ਉੱਦਾਂ ਕਰਕੇ ਮੈਂ ਲਾਈਨ ਬਣਾ ਲਾਂ। ਲਾਈਨਾਂ 'ਤੇ ਤੁਰਨ ਵਾਲੇ ਤਾਂ ਬਹੁਤ ਹੁੰਦੇ, ਪਰ ਮੂਹਰੇ ਲੱਗਣ ਵਾਲਾ ਇੱਕੋ ਹੀ ਬੰਦਾ ਹੁੰਦਾ, ਹੈ ਨਾ। ਸੋ ਕਿਉਂਕਿ ਸਾਡੀ ਜਿਹੜੀ ਇੰਡਸਟਰੀ ਸੀਗੀ, ਮੈਨੂੰ ਲੱਗਦਾ ਜਦੋਂ ਦਾ ਮੈਂ ਕੰਮ ਕਰਦਾ ਤਾਂ ਅਸੀਂ ਐਕਸਪੈਰੀਮੈਂਟ ਕਰ ਹੀ ਨਹੀਂ ਸਕਦੇ ਸੀ। ਕੋਈ ਸੋਚ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਅਸੀਂ ਕਦੇ ਐਕਸ਼ਨ ਮੂਵੀ ਬਣਾ ਲਾਂਗੇ? So he is the only one ਜਿਹਨੇ ਸ਼ੁਰੂਆਤ ਕੀਤੀ ਇਸ ਇੰਡਸਟਰੀ ਦੇ ਵਿੱਚ, ਇਹ ਰਿਸਕ ਲਿਆ ਪਹਿਲਾਂ ਆ ਕੇ ਵੀ ਯਾਰ ਮੈਂ ਆਪਣੀ ਇਮੇਜ ਇਦਾਂ ਦੀ ਬਣਾਵਾਂ, ਔਰ ਸਫਲ ਹੋਇਆ ਮੇਰਾ ਭਰਾ। ਤੇ ਬਹੁਤ ਬਹੁਤ ਮੁਬਾਰਕਾਂ, ਮੈਨੂੰ ਟ੍ਰੇਲਰ ਬਹੁਤ ਵਧੀਆ ਲੱਗਿਆ, ਇੰਟਾਇਰ ਟੀਮ ਦੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਇੱਦਾਂ ਦਾ ਕੰਮ ਐਪਰੀਸ਼ੀਏਟ ਕਰਨਾ ਚਾਹੀਦਾ। ਔਰ ਦੂਜੀ ਗੱਲ, ਜਿਵੇਂ ਤੁਸੀਂ ਕਹਿ ਰਹੇ ਸੀਗੇ ਵੀ KGF ਜਾਂ ਦੂਜੀਆਂ ਫਿਲਮਾਂ ਦੀ ਇਹ ਕਾਪੀ ਲੱਗਦੀ ਹੈ ਜਾਂ ਉੱਦਾਂ ਲੱਗਦਾ, ਤਾਂ ਇਹ ਪ੍ਰਾਊਡ ਵਾਲੀ ਗੱਲ ਹੈ। ਅਸੀਂ KGF ਪਤਾ ਨਹੀਂ 100-100 ਕਰੋੜ ਦੀਆਂ ਬਣੀਆਂ ਹੋਈਆਂ ਫਿਲਮਾਂ ਨੇ, ਅਸੀਂ ਥੋੜ੍ਹੇ ਜਿਹੇ ਪੈਸਿਆਂ 'ਚ ਉਹਨਾਂ ਨੂੰ ਕੰਪੀਟ ਕਰ ਰਹੇ ਹਾਂ। ਜੇ ਉੱਦਾਂ ਦੀ ਦਿੱਖ ਸਾਡੀ ਪੰਜਾਬੀ ਮੂਵੀ 'ਚ ਆ ਰਹੀ ਹੈ ਤਾਂ ਮੇਰੇ ਹਿਸਾਬ ਨਾਲ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਸਾਰਿਆਂ ਨੂੰ ਨਾ। ਜੇਕਰ ਐਪਰੀਸ਼ੀਏਟ ਕਰਨ ਵਾਸਤੇ ਅਸੀਂ ਜਿਗਰੇ ਵੱਡੇ ਕਰਨੇ ਪੈਣੇ ਆ ਥੋੜ੍ਹੇ ਜਿਹੇ, ਨੁਕਸ ਕੱਢਣ ਵਾਲੇ ਤਾਂ ਬਹੁਤ ਹੁੰਦੇ ਆ। ਸੋ ਆਪਾਂ ਨੂੰ ਲੱਗਦਾ ਵੀ ਆਪਣੇ ਜਦੋਂ ਆਪਣੇ ਭਰਾ, ਭੈਣ, ਕਿਸੇ ਬੱਚੇ ਦੀ ਜਾਂ ਇਦਾਂ ਦੀ ਮੂਵੀ ਆਉਂਦੀ ਹੈ, ਜੇ ਕੋਈ ਵੱਖਰਾ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰਿਆ ਕਰੀਏ, ਉਹ 'ਚ ਨੁਕਸ ਨਾ ਕੱਢਿਆ ਕਰੀਏ, ਹਨਾ। ਨੁਕਸ ਕੱਢਣੇ ਬੜੇ ਸੌਖੇ ਆ ਘਰੇ ਬਹਿ ਕੇ ਆਪਾਂ ਉਹਦੇ ਇੱਕ ਅੱਧਾ ਯਾਰ ਕੋਈ ਘਸੁੰਨ ਤਾਂ ਇੱਕੋ ਤਰ੍ਹਾਂ ਪੈਂਦਾ ਮੈਨੂੰ ਲੱਗਦਾ ਸਾਰਿਆਂ ਦੇ ਜਿਹਦੇ ਪੈਂਦਾ, ਤਾਂ ਉਹਦੇ 'ਚ ਕੀ ਕਹਾਂਗੇ, ਇਹ ਤਾਂ ਮੇਚ ਖਾਂਦਾ, ਕਹਿੰਦੇ ਘਸੁੰਨੇ ਮੇਚ ਖਾਂਦਾ ਫਲਾਣੀ ਮੂਵੀ ਨਾਲ। ਸੋ ਇਹ ਨਹੀਂ ਕਰਨਾ ਆਪਾਂ। ਗੁੱਡ ਸਿਨੇਮਾ ਕਹਿਣ ਵਾਸਤੇ ਆਪਦੇ ਧੀਆਂ, ਪੁੱਤਰਾਂ, ਭੈਣਾਂ, ਭਰਾਵਾਂ ਨੂੰ ਐਪਰੀਸ਼ੀਏਟ ਕਰੀਏ, ਜਿਗਰਾ ਰੱਖੀਏ। ਹੋਰ ਵਧੀਆ ਵਧੀਆ ਫਿਲਮਾਂ ਤਾਂ ਹੀ ਲੈ ਕੇ ਆਉਣਗੇ ਜੇ ਆਪਾਂ ਅੱਜ ਬੈਠ ਕੇ, ਜੇ ਘਰੋਂ ਥਾਪੀ ਮਿਲੂਗੀ ਨਾ, ਬੱਚਾ ਜ਼ਿਆਦਾ ਵਧੀਆ ਕੰਮ ਕਰਦਾ ਮੇਰੇ ਹਿਸਾਬ ਨਾਲ। ਸੋ ਇਹ ਥਾਪੀ ਵਾਸਤੇ ਆਪਾਂ ਇਕੱਠੇ ਹੁੰਦੇ ਹਾਂ ਔਰ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਹੋ ਨਹੀਂ ਸਕਦੀ। ਸਾਰੇ ਜਾਣੇ ਪੋਜ਼ਿਟਿਵਿਟੀ ਰੱਖਿਆ ਕਰੀਏ ਤੇ ਇੰਟਾਇਰ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਵੀਰ ਵੀਰੇ, ਕਮਾਲ ਦੀ ਲੁੱਕ ਯਾਰ, ਬਹੁਤ ਸੋਹਣਾ, ਬਹੁਤ ਹੀ ਕਮਾਲ ਕੀਤੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਦਾ ਕੰਮ। ਔਰ ਵੱਡੀ ਗੱਲ ਜਿਹੜੇ ਇਹ 'ਚ ਮੈਂ ਟ੍ਰੇਲਰ ਦੇਖਿਆ, ਅਸੀਂ ਪਹਿਲਾਂ ਵੀ ਦੇਖਿਆ, ਖੈਰ ਹਰ ਰੋਜ਼ ਡਿਸਕਸ ਕਰਦੇ ਹਾਂ, ਚਾਹੇ ਦੇਵ ਆ ਉਹ ਜਾਂ ਸਾਰੇ ਜਾਣੇ ਜਿੰਨੇ ਵੀ ਇੱਥੇ ਸਾਡੇ ਆਰਟਿਸਟ ਬੈਠੇ ਨੇ, ਕੋਈ ਵੀ ਮੈਨੂੰ ਉਹ ਆਪਦੀ ਦਿੱਖ ਤੋਂ ਨਹੀਂ ਲੱਗਿਆ। ਜੇ ਪਰਮਵੀਰ ਹੈ ਤਾਂ ਪਰਮਵੀਰ ਨਹੀਂ ਲੱਗਿਆ, ਉਹ ਇੱਕ ਕਰੈਕਟਰ ਲੱਗਿਆ, ਹੈ ਨਾ। ਸਾਰਿਆਂ ਨੇ ਇੱਕ ਕਰੈਕਟਰ ਕੀਤੇ ਹੈ, ਉਹ ਕਮਾਲ ਦੀ ਦਿੱਖ ਆ ਰਹੀ ਹੈ, ਉਸੇ ਕਰਕੇ ਮੂਵੀ ਬਹੁਤ ਜ਼ਿਆਦਾ ਵਧੀਆ ਲੱਗੇ। ਆਮ ਐਕਸਾਈਟਡ, ਲਾਈਕ ਮੈਨੂੰ ਐ ਲੱਗਦਾ ਵੀ ਬਹੁਤ ਵੱਡੀ ਗ੍ਰੋਸ ਹੋਣੀ ਚਾਹੀਦੀ ਹੈ, ਓਪਨਿੰਗ ਬਹੁਤ ਵੱਡੀ ਲੱਗਣੀ ਚਾਹੀਦੀ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਪਹਿਲੇ ਦਿਨ ਹੀ ਆਪਾਂ ਜੇ ਇਦਾਂ ਦਾ ਸਿਨੇਮੇ ਨੂੰ ਬਦਲਣਾ ਚਾਹੁੰਦੇ ਹਾਂ, ਸਿਨੇਮੇ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਹਾਂ, ਵੱਡੀ ਥਾਂ ਮੇਲੇ ਦੇਖਣਾ ਚਾਹੁੰਦੇ ਹਾਂ ਆਪਣੀ ਜ਼ੁਬਾਨ ਨੂੰ, ਹੈ ਨਾ, ਸਾਡੇ ਇਸ ਸਿਨੇਮੇ ਨੂੰ, ਤਾਂ ਆਪਾਂ ਨੂੰ ਸਾਰਿਆਂ ਨੂੰ ਪਹਿਲੇ ਦਿਨ ਇਹ ਫਿਲਮ ਨੂੰ ਹੁੰਗਾਰਾ ਦੇਣਾ ਚਾਹੀਦਾ। ਸਾਰੇ ਜਾਣੇ ਜ਼ਰੂਰ ਜਾ ਕੇ ਦੇਖ ਕੇ ਆਓ। ਔਰ ਗੱਲ ਮੈਂ ਕਰੂੰਗਾ ਸਾਡੇ ਸੈਮੂਅਲ ਜੌਨ ਬਾਈ ਦੀ। ਬਾਈ ਮੂਹਰੇ ਤਾਂ ਸਿਰ ਹੀ ਝੁਕਦਾ ਜੀ, ਮੈਂ ਬਾਈ ਦਾ ਜੂਨੀਅਰ ਸੀਗਾ ਜੀ ਤੇ ਬਾਈ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਸੱਚੀ ਗੱਲ ਹੈ ਜੀ, ਸੈਮੂਅਲ ਬਾਈ, ਅਸੀਂ ਇੱਕ ਬੰਦਾ ਝਿਜਕਦਾ ਨਹੀਂ ਹੁੰਦਾ, ਮੇਰੇ ਖਿਆਲ 'ਚ ਪਹਿਲੀ ਦੂਜੀ ਵਾਰੀ ਹੋਇਆ ਹੋਣਾ। ਮੈਂ ਤਾਂ ਸੈਮੂਅਲ ਬਾਈ ਮੂਹਰੇ ਕਦੇ ਬੋਲਿਆ ਨਹੀਂ ਜਾਂਦੀ। ਅਸੀਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਸੈਮੂਅਲ ਬਾਈ ਸਾਡੇ ਸੀਨੀਅਰ ਸੀਗੇ ਤੇ ਅੱਜ ਫਸਟ ਟਾਈਮ ਹੈ ਮੈਂ ਸੈਮੂਅਲ ਬਾਈ ਤੋਂ ਪਹਿਲਾਂ ਮੈਂ ਬੋਲ ਰਿਹਾ, ਨਹੀਂ ਸੈਮੂਅਲ ਬਾਈ ਥੋੜ੍ਹਾ ਬੋਲਣ ਦਿੰਦਾ ਸੀ ਕਿਸੇ ਨੂੰ। ਨਹੀਂ, ਸੀਰੀਅਸਲੀ ਬਾਈ ਸਲੂਟ ਆ ਤੁਹਾਨੂੰ, ਤੁਸੀਂ ਬਹੁਤ ਸੀਰੀਅਸ ਥੀਏਟਰ ਕੀਤਾ, ਬਹੁਤ ਮੈਨੂੰ ਮਾਣ ਹੈ ਵੀ ਮੈਂ ਤੁਹਾਡੇ ਨਾਲ ਕੰਮ ਕੀਤਾ। ਤੁਸੀਂ ਇੰਨਾ ਵਧੀਆ ਕੰਮ ਕਰਦੇ ਹੋ, ਜਿਉਂਦੇ ਰਹੋ ਔਰ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ। ਸੋ ਬਈ ਇੱਕ ਵਾਰੀ ਫੇਰ ਮੇਰੇ ਵੱਲੋਂ ਬਾਈ ਰਾਜ ਬਾਈ ਕਮਾਲ ਵੀਰੇ, ਕਮਾਲ, ਉਧਰ ਲੱਕੀ ਵੀਰਾ ਕਮਾਲ ਵੀਰੇ, ਬਹੁਤ ਵਧੀਆ, ਤੁਹਾਡੀ ਅੱਖ ਬੋਲਦੀ ਹੈ ਯਾਰ, ਮੈਂ ਤਾਂ ਬਹੁਤ ਨੂੰ ਕਹਿਣਾ ਹੁੰਦਾ, ਬਹੁਤ ਵਧੀਆ ਬਾਈ, ਬਹੁਤ ਵਧੀਆ, ਬਾਬਾ ਬਹੁਤ ਕਿਰਪਾ ਕਰੇ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ। ਜੱਗੀ ਧੂਰੀ, ਜੱਗੀ ਦਾ ਇੱਧਰੋਂ ਧੰਨਵਾਦ ਕਰਾਉਂਦੇ ਹੀਰੋ ਤੋਂ। ਸੋ ਬਹੁਤ ਬਹੁਤ ਮੁਬਾਰਕਾਂ ਜੀ ਮੇਰੇ ਵੱਲੋਂ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ ਐਂਡ ਆਪਣਾ ਖਿਆਲ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ, thank you.